ਅਸੀਂ ਇਸ ਸਮੇਂ ਮੋਹਾਲੀ ਰੇਲਵੇ ਸਟੇਸ਼ਨ ਤੇ ਆ। ਮੋਹਾਲੀ ਰੇਲਵੇ ਸਟੇਸ਼ਨ ਉਹ ਹੈਗਾ, ਚੰਡੀਗੜ੍ਹ ਤੋਂ ਜਿੰਨੀਆਂ ਵੀ ਟ੍ਰੇਨਾਂ ਜਿਹੜੀਆਂ punjab 'ਚ ਜਾਂਦੀਆਂ, ਉਹ ਇਸੀ ਰੂਟ ਤੇ punjab ਵਿੱਚ ਐਂਟਰ ਕਰਦੀਆਂ। ਔਰ ਤੁਸੀਂ ਦੇਖ ਰਹੇ ਹੋਵੋਗੇ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਦਿਖਾਵੇ ਕਿ ਇਸ ਰੂਟ ਨੂੰ ਕਿਸਾਨਾਂ ਨੇ ਇੱਥੇ ਬਲੌਕ ਕੀਤਾ ਹੋਇਆ ਤਾਂ ਕਿ ਚੰਡੀਗੜ੍ਹ ਤੋਂ punjab 'ਚ ਜਾਣ ਵਾਲੀ ਕੋਈ ਵੀ ਰੇਲ ਗੱਡੀ ਜਿਹੜੀ ਆ punjab ਵਿੱਚ ਐਂਟਰ ਨਾ ਕਰ ਸਕੇ। ਦੂਜੇ ਪਾਸੇ punjab ਤੋਂ ਜਿਹੜੀਆਂ ਅੱਜ ਦੀਆਂ ਰੇਲ ਗੱਡੀਆਂ ਹੈਗੀਆਂ, ਉਹ ਵੀ ਚੰਡੀਗੜ੍ਹ ਵੱਲ ਨਾ ਕੂਚ ਕਰ ਸਕਣ, ਇਸ ਕਰਕੇ ਆ ਪੂਰਾ ਜਿਹੜਾ ਟਰੈਕ ਹੈਗਾ ਇਹ ਬਲੋਕ ਹੈਗਾ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਕਰਕੇ ਜਿਹੜਾ ਇਹ ਟਰੈਕ ਜਿਹੜਾ ਬਲੋਕ ਕੀਤਾ ਗਿਆ। ਸਰ, ਕੀ ਨਾਂ ਜੀ?
ਦਰਸ਼ਨ ਸਿੰਘ।
ਦਰਸ਼ਨ ਸਿੰਘ ਜੀ, ਕਿਉਂ ਬਲੋਕ ਕੀਤਾ ਹੈ?
ਇਹ ਜਿਹੜੀ ਸਾਡੀ ਕਿਸਾਨੀ ਮੰਗਾਂ ਨੇ, ਉਹ ਮੰਨ ਨਹੀਂ ਰਹੇ ਹੈਗੇ, ਉਹਦੇ ਕਰਕੇ ਸਾਨੂੰ ਇਹ ਰੇਲ ਟਰੈਕ ਬੰਦ ਕਰਨਾ ਪਿਆ।
ਇਹ ਕਦੋਂ ਤੱਕ ਚੱਲੇਗਾ?
ਇਹ ਬਾਰਾਂ ਤੋਂ ਤਿੰਨ ਵਜੇ ਤੱਕ ਸ਼ਾਂਤਮਈ ਪ੍ਰੋਟੈਸਟ ਹੈ।
ਤੇ ਬਾਰਾਂ ਤੋਂ ਤਿੰਨ ਦੇ ਵਿੱਚ ਕਿਸੇ ਰੇਲ ਗੱਡੀ ਨੂੰ ਨਹੀਂ ਨਿਕਲਣ ਦਿੱਤਾ ਜਾਏਗਾ?
ਹਾਂ, ਕਿਸੇ ਰੇਲ ਗੱਡੀ ਨੂੰ ਨਿਕਲਣ ਦਿੱਤਾ ਜਾਏ।
ਇਸ ਦੇ ਨਾਲ ਲੱਗਦਾ ਨਹੀਂ ਹੈ ਬਹੁਤ ਲੋਕੀ ਜਿਹੜੇ ਪਰੇਸ਼ਾਨ ਹੋਣਗੇ?
ਪਰੇਸ਼ਾਨ ਹੁਣ ਸਾਰਾ ਦੇਸ਼ ਹੀ ਪਰੇਸ਼ਾਨ ਹੋ ਰਿਹਾ, ਲੋਕੀ ਕੀ ਕਹਿੰਦੇ, ਕੋਈ ਕੰਮ ਤਾਂ ਹੋ ਨਹੀਂ ਰਿਹਾ ਹੈਗਾ। ਸਾਰੀਆਂ ਮੋਦੀ ਆਪਣਾ ਕੋਈ ਕਹਿਣਾ ਤਾਂ ਮੰਨਦਾ ਨਹੀਂ ਹੈ, ਜਿਹੜੇ ਜਿੰਨੇ ਵੀ ਹੈਗੇ ਜਿਹੜੇ ਕਾਨੂੰਨ ਆ ਉਹ ਵੀ ਵਾਪਸ ਨਹੀਂ ਕਰ ਰਿਹਾ। ਜਿਹੜੇ ਆਪਣੇ ਪਹਿਲਾਂ ਗੱਲ ਹੋਈ ਤੀ ਉਹ ਉਹਨਾਂ 'ਤੇ ਵੀ ਫੇਰ ਅੜਿਆ ਵਾ ਬੈਠਾ।
ਨਹੀਂ, ਉਹ ਤਾਂ ਵਾਪਸ ਹੋ ਹੀ ਗਏ ਸੀ, ਉਹ ਤਾਂ ਖਤਮ ਹੋ ਗਏ।
ਲਿਖਤੀ ਰੂਪ ਤਾਂ ਕੁਛ ਨਹੀਂ ਹੋਇਆ, ਲਿਖਤੀ ਰੂਪ ਲਾਗੂ ਹੋਏ ਵੀ ਨਹੀਂ ਹੈਗੇ, ਉਹ ਵਾਪਸ ਤਾਂ ਹੋਏ ਨਹੀਂ ਹੈ ਜੀ।
ਲਾਗੂ ਵੀ ਨਹੀਂ ਹੋਏ,
ਕੋਈ ਲਿਖਤੀ ਰੂਪ ਦਾ ਕੋਈ ਨੋਟੀਫਿਕੇਸ਼ਨ ਤਾਂ ਹੋਇਆ ਨਹੀਂ, ਨੋਟੀਫਿਕੇਸ਼ਨ ਤਾਂ ਕੋਈ ਨਹੀਂ ਹੋਇਆ।
ਦੇਸ਼ ਦੀ ਅਰਥ ਵਿਵਸਥਾ ਤੇ ਵੀ ਮੈਨੂੰ ਲੱਗਦਾ ਇਸ ਦਾ ਕੋਈ ਅਸਰ ਜਾਏਗਾ, ਨੁਕਸਾਨ ਹੋਏਗਾ।
ਨੁਕਸਾਨ ਹੀ ਹੋ ਰਿਹਾ।
ਇਹ ਕਿੰਨੀ ਕੁ ਠੀਕ ਲੱਗਦੀ ਹੈ ਸਰ, ਕਿੰਨੀ ਕੁ ਠੀਕ ਲੱਗਦੀ ਹੈ ਜਿਹੜੀਆਂ ਤੁਸੀਂ ਆ ਕਰ ਰਹੇ ਹੋ, ਰੇਲ ਰੋਕ ਰਹੇ ਹੋ?
ਹਾਂਜੀ ਹਾਂ, ਅਸੀਂ ਠੀਕ ਕਰ ਰਹੇ ਹਾਂ ਜੀ। ਸਰਕਾਰ ਨੂੰ ਤਾਂ ਹੀ ਪਤਾ ਲੱਗੂਗਾ ਵੀ ਹਾਂ ਕੁਛ ਕਰ ਰਹੇ ਹਾਂ। ਬਾਕੀ ਸਾਡੀ ਮੰਨਦੇ ਤਾਂ ਸੁਖਾਲੀ ਜੀ ਹੈ ਨਹੀਂ। ਤੁਸੀਂ ਦੇਖ ਲਿਆ, ਅਸੀਂ ਇਕੱਠੇ ਹੋ ਕੇ ਜਾਂਦੇ ਹਾਂ, ਕੋਈ ਸਾਡੇ ਪਾਸ ਹਥਿਆਰ ਨਹੀਂ, ਕੋਈ ਟਰੈਕਟਰ ਸੰਦੇ ਤੇ ਸਾਨੂੰ ਨਾ ਕਰੀ ਵੀ ਆ, ਖਾਲੀ ਹੱਥ ਜਾਂਦੇ ਹਾਂ, ਉਹ ਵੀ ਨਹੀਂ ਜਾਣ ਦਿੰਦੇ। ਕੋਈ ਇਨਸਾਨੀਅਤ ਹੈ ਸਾਡੇ ਪਰ ਗੰਦੇ ਪਾਣੀ ਦੀਆਂ ਵਿਛਾੜਾਂ, ਮਿਰਚਾਂ ਦਾ ਪਾਊਡਰ, ਸੁਆਹ ਪੱਥਰ ਘੇਰ ਰਹੇ ਹਾਂ। ਇਹ ਇਨਸਾਨੀਅਤ ਹੈ ਕੋਈ? ਅਸੀਂ ਹੋਰ ਪਾਸੇ ਤੇ ਤਾਂ ਨਹੀਂ ਆਏ ਵੀ, ਇੱਥੇ ਦੇ ਹੀ ਹੈ, ਕੋਈ ਜ਼ਿਮੀਂਦਾਰ ਹੈ, ਕਿਸਾਨ ਹੈ। ਚੌਵੀ ਘੰਟੇ ਮੈਂ ਵੀਹ ਵੀਹ ਘੰਟੇ ਕੰਮ ਕਰਦੇ ਹਾਂ ਅਸੀਂ ਖੇਤਾਂ ਮਾ, ਸਾਡੇ ਨਾਲ ਆਹ ਹਾਲ ਹੋ ਰਿਹਾ। ਇਸ ਕਰਕੇ ਅਸੀਂ ਤਾਂ ਇਹ ਸਰਕਾਰ ਨੂੰ ਦੱਸਣੇ ਵਾਸਤੇ ਕਰ ਰਹੇ ਹਾਂ, ਤਾਂ ਬਾਕੀ ਆਪੇ ਹੁਣ ਸਰਕਾਰ ਸਾਡਾ ਅੱਗੇ ਪਹੁੰਚਾਊਗੀ ਜਿੱਥੇ ਵੀ ਪਹੁੰਚਾਉਣੀ ਹੈ ਜੀ।
ਸਰ, ਇਸ ਦੇ ਨਾਲ ਨਾ ਸਿਰਫ ਲੋਕੀ ਪਰੇਸ਼ਾਨ ਹੋ ਰਹੇ ਆ ਬਲਕਿ ਅਰਥ ਵਿਵਸਥਾ ਤੇ ਵੀ ਫਰਕ ਪੈ ਰਿਹਾ। ਨਹੀਂ ਕਹਿਣਾ ਚਾਹੋਗੇ ਕੁਝ? ਦੇਖੋ, ਇਹ ਜਿਹੜਾ ਪ੍ਰਦਰਸ਼ਨ ਹੈਗਾ ਲਗਾਤਾਰ ਇੱਥੇ ਚੱਲ ਰਿਹਾ ਹੈਗਾ ਔਰ ਜਿਹੜੇ ਆ ਕਿਸੇ ਵੀ ਤਰ੍ਹਾਂ ਦੀ ਜਿਹੜੀ ਰੇਲ ਗੱਡੀ ਹੈ ਜਾਂ ਰੇਲ ਸਰਵਿਸ ਹੈਗੀ ਆ, ਉਹਨੂੰ ਨਹੀਂ ਆਉਣ ਜਾਣ ਦਿੱਤਾ ਜਾ ਰਿਹਾ। ਦੋਨੋਂ ਤਰਫ ਜਿਹੜੀ ਬਲੋਕੇਜ ਹੈਗੀ ਆ, ਤੁਸੀਂ ਦੇਖੋ ਇੱਧਰ ਵੀ ਕਿਸੇ ਤਰ੍ਹਾਂ ਦੀ ਕੋਈ ਰੇਲ ਗੱਡੀ ਨਹੀਂ ਆ। ਔਰ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪੁਲਿਸ ਦੇ ਵੱਡੀ ਸੰਖਿਆ 'ਚ ਪੁਲਿਸ ਵੱਲ ਜਿਹੜਾ ਇੱਥੇ ਤੈਨਾਤ ਕੀਤਾ ਗਿਆ ਹੈਗਾ। ਔਰ ਤੁਸੀਂ ਦੇਖੋ ਇਹ ਧਰਨਾ ਚੱਲ ਰਿਹਾ, ਔਰ ਹਾਲਾਂਕਿ ਇਹ ਧਰਨਾ ਹਾਲੇ ਤਿੰਨ ਵਜੇ ਤੱਕ ਹੀ ਆ। ਉਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਜਿਹੜੀ ਰੇਲਵੇ ਦੀ ਜਿਹੜੀ ਆਵਾਜਾਈ ਆ ਉਹ ਸ਼ੁਰੂ ਕਰ ਦਿੱਤੀ ਜਾਏਗੀ। ਔਰ ਰੇਲਵੇ ਨੇ ਵੀ ਇਸ ਧਰਨਾ ਪ੍ਰਦਰਸ਼ਨ ਨੂੰ ਦੇਖਦੇ ਹੋਏ ਆਪਣੀ ਆਵਾਜਾਈ ਜਿਹੜੀ ਆ ਬਲੋਕ ਕਰ ਦਿੱਤੀ ਆ, ਔਰ ਰੇਲਵੇ ਦੁਆਰਾ punjab ਵਿੱਚ ਕਿਸੇ ਤਰ੍ਹਾਂ ਦੀ ਕੋਈ ਟ੍ਰੇਨ ਨਹੀਂ ਚਲਾਈ ਜਾ ਰਹੀ। ਕੋਈ ਵੀ ਟ੍ਰੇਨ ਜਿਹੜੀ punjab 'ਚ ਐਂਟਰ ਕਰ ਗਈ, ਉਹਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਔਰ ਜਿਹੜੀ ਟ੍ਰੇਨ ਬਾਹਰਲੇ ਪਾਸ ਸਟੇਸ਼ਨਾਂ 'ਤੇ ਖੜ੍ਹੀਆਂ, punjab ਦੇ ਲੱਗਦੇ ਸਟੇਸ਼ਨਾਂ 'ਤੇ ਖੜ੍ਹੀਆਂ, ਉੱਥੋਂ ਉਹਨਾਂ ਨੂੰ ਰਵਾਨਾ ਨਹੀਂ ਕੀਤਾ ਜਾ ਰਿਹਾ punjab ਲਈ। ਔਰ ਇਹ ਕਿਹਾ ਜਾ ਰਿਹਾ ਵੀ ਤਿੰਨ ਵਜੇ ਤੋਂ ਬਾਅਦ ਜਿਹੜੀ ਹੈ ਰੇਲਵੇ ਦੀ ਜਿਹੜੀ ਇਹ ਕਾਰਵਾਈ ਹੈ ਇਹ ਸ਼ੁਰੂ ਕੀਤੀ ਜਾਏਗੀ, ਔਰ ਟ੍ਰੇਨਾਂ ਦੀ ਆਵਾਜਾਈ ਇੱਕ ਵਾਰੀ ਫੇਰ ਤਿੰਨ ਵਜੇ ਤੋਂ ਬਾਅਦ ਸ਼ੁਰੂ ਹੋਵੇਗੀ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਆਨੰਦ ਦੇ ਨਾਲ dainiksavera ਟੀਵੀ ਲਈ ਮੋਹਾਲੀ ਰੇਲਵੇ ਸਟੇਸ਼ਨ ਤੋਂ।